ਘਰਾਂ ਦੇ ਵਿੱਚ ਹੀ ਬਰਸੀ ਜਿਹੜੀ ਹੈ ਮਨਾਈ ਜਾਵੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਰਸੀ ਮਨਾਈ ਜਾਵੇ। ਤਾਂ ਇਨਸਾਫ ਦੀ ਆਸ ਧੁੰਦਲੀ ਹੈ ਦੋ ਸਾਲ ਬਾਅਦ ਵੀ, balkaur singh ਨੇ ਜ਼ਰੂਰ ਕਿਹਾ। ਮਾਂ charan kaur ਨੇ ਵੀ ਭਾਵੁਕ ਪੋਸਟ ਪਾਈ ਹੈ। ਅੱਜ ਦਾ ਦਿਨ ਬਹੁਤ ਔਖਾ ਪੁੱਤ, charan kaur ਨੇ ਲਿਖਿਆ, ਨਿੱਕਾ ਵੀਰ ਸਦਾ ਮੌਜੂਦਗੀ ਇਸ ਜਹਾਨ 'ਚ ਬਰਕਰਾਰ ਰੱਖੇਗਾ। ਦੱਸ ਦਈਏ ਕਿ ਅੱਜ ਮੂਸਾ ਪਿੰਡ 'ਚ ਕੋਈ ਵੱਡਾ ਬਰਸੀ ਸਮਾਗਮ ਨਹੀਂ ਰੱਖਿਆ ਗਿਆ। ਸਿੱਧੂ ਦੇ ਸਮਾਰਕ ਤੇ ਖੂਨਦਾਨ ਕੈਂਪ ਲਾਇਆ ਜਾਏਗਾ। ਮੂਸੇਵਾਲਾ ਦੇ ਪਿਤਾ ਨੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਚੋਣਾਂ ਦੇ ਮੱਦੇਨਜ਼ਰ ਅਪੀਲ ਕੀਤੀ ਹੈ ਕਿ ਉਹ ਮੂਸਾ ਪਿੰਡ 'ਚ ਆਉਣ ਦੀ ਖੇਚਲ ਨਾ ਕਰਨ, ਸਗੋਂ ਆਪਣੇ ਪਿੰਡਾਂ, ਆਪਣੇ ਸ਼ਹਿਰਾਂ 'ਚ ਗੁਰੂ ਘਰਾਂ ਦੇ ਵਿੱਚ ਬਰਸੀ ਮਨਾਈ ਜਾਵੇ। ਤਾਂ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਅੱਜ ਦੇ ਹੀ ਦਿਨ ਉਨੱਤੀ ਮਈ ਨੂੰ ਕਤਲ ਹੁੰਦਾ ਹੈ, ਸ਼ਾਮ ਵੇਲੇ ਕਤਲ ਹੁੰਦਾ ਹੈ ਕਰੀਬ ਪੌਣੇ ਪੰਜ ਵਜੇ। ਪੰਜ ਵਜੇ ਜਿਹੜੀ ਖਬਰ ਹੈ ਉਹ news18 punjab ਤੇ ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਦਿਖਾਈ, ਕਿਉਂਕਿ ਸਭ ਪਾਸੇ ਹੈਰਾਨਗੀ ਇਹੀ ਸੀ। ਸ਼ੁਰੂਆਤ ਦੇ ਵਿੱਚ ਤਾਂ ਖਬਰ ਇਹੀ ਆਈ ਸੀ ਕਿ ਸਿੱਧੂ ਮੂਸੇਵਾਲਾ ਦੇ ਗੋਲੀਆਂ ਲੱਗੀਆਂ ਨੇ, ਸਿੱਧੂ ਮੂਸੇਵਾਲਾ ਨੂੰ ਫਾਇਰ ਕੀਤਾ ਗਿਆ ਹੈ, ਪਰ ਸ਼ੁਰੂ ਦੇ ਵਿੱਚ ਖਬਰ ਇਹੀ ਆਉਂਦੀ ਕਿ ਉਹ ਜ਼ਖਮੀ ਹਾਲਤ ਦੇ ਵਿੱਚ ਹੈ। ਪਰ ਬਾਅਦ ਦੇ ਵਿੱਚ ਇਹ ਖੁਲਾਸਾ ਹੋਇਆ ਜਦੋਂ ਮੌਕੇ ਵਾਲੀ ਥਾਂ ਦੀਆਂ ਤਸਵੀਰਾਂ ਆਈਆਂ ਕਿ ਬਿਲਕੁਲ ਔਨ the spot ਜਿਹੜੀ ਹੈ ਸਿੱਧੂ ਮੂਸੇਵਾਲਾ ਦੀ ਮੌਤ ਹੋ ਗਈ ਸੀ। ਕਿਸ ਤਰੀਕੇ ਦੇ ਨਾਲ ਜਿਹੜਾ ਸਾਰੇ ਗੈਂਗ ਦੇ ਵੱਲੋਂ, ਲਾਰੈਂਸ ਗੈਂਗ ਦੇ ਵੱਲੋਂ, ਗੋਲਡੀ ਬਰਾੜ ਦੇ ਵੱਲੋਂ ਸਾਰੀ ਪਲੈਨਿੰਗ ਰਚੀ ਗਈ ਔਰ ਅੰਕਿਤ ਸੇਰਸਾ ਨਾਲ ਪ੍ਰਵਰਤ ਫੌਜੀ, ਇਹ ਸਾਰੇ ਐਕਸਪਰਟਸ ਮੰਗਵਾਏ ਗਏ ਜਿਨ੍ਹਾਂ ਦੇ ਵੱਲੋਂ ਦੋਵਾਂ ਹੱਥਾਂ ਦੇ ਨਾਲ ਤੱਕ ਗੋਲੀਆਂ ਚਲਾਈਆਂ ਗਈਆਂ ਸਨ ਸਿੱਧੂ ਮੂਸੇਵਾਲਾ ਤੇ। ਇਸ ਕਿਸਮ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਬੇਹੱਦ ਵੱਡਾ ਮਸਲਾ ਹੁਣ ਤੱਕ ਵੀ ਦੱਸ ਦਈਏ, ਲਗਾਤਾਰ ਸਿੱਧੂ ਮੂਸੇਵਾਲਾ ਦਾ ਜ਼ਿਕਰ ਹਰ ਦਿਨ ਹੁੰਦਾ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। balkaur singh ਦਾ ਕਹਿਣਾ ਹੈ ਕਿ ਅਜੇ ਵੀ ਇਨਸਾਫ ਦੀ ਜਿਹੜੀ ਤਸਵੀਰ ਹੈ ਉਹ ਧੁੰਦਲੀ ਹੈ। ਤਾਂ ਕੁੱਲ ਮਿਲਾ ਕੇ ਇਹ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋ ਸਾਲ ਬਾਅਦ ਵੀ ਇਨਸਾਫ ਦੀ ਆਸ ਧੁੰਦਲੀ ਹੈ, ਉਹਨਾਂ ਨੇ ਲਿਖਿਆ ਹੈ, ਔਰ ਜਸਟਿਸ ਫॉर sidhu moosewala। ਤਾਂ ਵਿਚਕਾਰਲੀ ਤਸਵੀਰ ਸਿੱਧੂ ਮੂਸੇਵਾਲਾ ਦੀ ਅੱਜ ਦੂਜੀ ਬਰਸੀ ਹੈ। ਪੁਰਾਣੇ ਗਾਣੇ, ਪੁਰਾਣੇ ਗੀਤ, ਹੁਣ ਤੱਕ ਸੱਤ ਅੱਠ ਦੇ ਕਰੀਬ ਮੌਤ ਤੋਂ ਬਾਅਦ ਗਾਣੇ ਜਿਹੜਾ ਪਰਿਵਾਰ ਰਿਲੀਜ਼ ਵੀ ਕਰਵਾ ਚੁੱਕਿਆ ਹੈ। ਹਾਲਾਂਕਿ ਉਸ ਦੇ ਵਿੱਚ ਵੀਡੀਓਜ਼ ਨਹੀਂ ਹੁੰਦੀਆਂ, ਪਰ ਆਵਾਜ਼ ਸਿੱਧੂ ਮੂਸੇਵਾਲਾ ਦੀ ਹੈ। ਛੋਟੇ ਗਾਣੇ ਹੁੰਦੇ ਨੇ, ਪਰ ਇੰਨਾ ਜ਼ਰੂਰ ਹੈ ਕਿ ਨਵਾਂ ਗਾਣਾ ਆਉਂਦਾ ਹੈ ਔਰ ਨਵੀਂ ਲਿਖਤ ਜਿਹੜੀ ਹੈ ਲੋਕਾਂ ਤੱਕ ਪਹੁੰਚਦੀ ਹੈ। ਤਾਂ ਇਹ ਦੂਸਰੀ ਤਸਵੀਰ। ਤੀਸਰੀ ਤਸਵੀਰ ਮਾਂ ਦੇ ਵੱਲੋਂ ਵੀ, ਮਾਂ charan kaur ਦੇ ਵੱਲੋਂ ਵੀ ਜਿਹੜਾ ਇਹ ਤਸਵੀਰ ਸਾਂਝੀ ਕੀਤੀ ਗਈ, ਪੋਸਟ ਉਹਨਾਂ ਨੇ ਪਾਈ ਹੈ। ਤਾਂ ਇਸ ਵਿਚਕਾਰ ਜ਼ਿਕਰਯੋਗ ਇਹ ਵੀ ਹੈ, ਪਿਛਲੇ ਦਿਨਾਂ 'ਚ ਮਾਂ charan kaur ਨੇ ਇੱਕ ਨਵੇਂ ਬੱਚੇ ਨੂੰ ਸੁਖ ਸ਼ੁਭਦੀਪ ਉਸ ਦਾ ਨਾਂ ਰੱਖਿਆ ਗਿਆ, ਉਸ ਨੂੰ ਜਨਮ ਦਿੱਤਾ। ਛੋਟਾ ਭਰਾ ਸਿੱਧੂ ਮੂਸੇਵਾਲਾ ਦਾ ਇਸ ਦੁਨੀਆ ਦੇ ਵਿੱਚ ਆਇਆ, ਤਾਂ ਉਸ ਦਾ ਵੀ ਜ਼ਿਕਰ ਇਸ ਪੋਸਟ ਦੇ ਵਿੱਚ ਮਾਂ charan kaur ਨੇ ਕੀਤਾ ਔਰ ਇਹ ਵੀ ਲਿਖਿਆ ਕਿ ਬਹੁਤ ਹੀ ਔਖਾ ਦਿਨ ਹੈ ਅੱਜ ਦਾ। ਤਾਂ ਕੁੱਲ ਮਿਲਾ ਕੇ ਪਰਿਵਾਰ ਦੋ ਸਾਲ ਤੋਂ ਜੂਝ ਰਿਹਾ ਹੈ, ਇਨਸਾਫ ਦੀ ਲੜਾਈ ਲੜ ਰਿਹਾ ਹੈ, ਲਗਾਤਾਰ ਸੁਰਖੀਆਂ ਦੇ ਵਿੱਚ ਹੈ, ਸਿਆਸਤ ਨੂੰ ਲੈ ਕੇ ਵੀ, ਦੂਸਰੇ ਪਾਸੇ ਸਿੱਧੂ ਮੂਸੇਵਾਲਾ ਨੂੰ ਲੈ ਕੇ ਵੀ, ਔਰ ਖਾਸ ਤੌਰ ਤੇ ਜਦੋਂ ਨਵਾਂ ਇੱਕ ਜੀ ਪਰਿਵਾਰ ਦੇ ਵਿੱਚ ਆਉਂਦਾ ਉਸ ਵੇਲੇ ਵੀ। ਤਾਂ ਅੱਜ ਦੂਸਰੀ ਬਰਸੀ ਹੈ ਸਿੱਧੂ ਮੂਸੇਵਾਲਾ ਦੀ।